ਹੋਰ ਵੀ ਦੋਸਤੋ ਮਿੱਤਰੋ, ਕੀ ਹਾਲ ਚਾਲ ਆ ਜੋ ਇਸ ਗਰੁੱਪ ਨਾਲ ਜੁੜੇ ਹੋਏ ਵੀਰ ਨੇ? ਇਹ ਬੱਸ ਜੋ ਦੇਖ ਰਹੇ ਹੋ, ਇਹ ਬੱਸ ਚਿੰਤਪੁਰਨੀ ਜਾਣ ਲਈ ਤਿਆਰ ਖੜੀ ਹੈ। ਇਸ ਬੱਸ ਦੀ ਸੇਵਾ ਅਵਤਾਰ ਸਿੰਘ ਜੇਈ ਵੱਲੋਂ ਨਿਭਾਈ ਗਈ ਅਤੇ ਇਸ ਬੱਸ ਰਾਹੀਂ ਜੋ ਚਿੰਤਪੁਰਨੀ ਵਿਖੇ ਨਿਹਾਲ ਸਿੰਘ ਵਾਲਿਆਂ ਦਾ ਲੰਗਰ ਲਗਾਇਆ ਗਿਆ ਹੈ, ਉਸ ਲੰਗਰ ਲਈ ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਵੱਡੀ ਪੱਧਰ ਤੇ ਜੋ ਰਾਸ਼ਨ ਇਕੱਠਾ ਕੀਤਾ ਗਿਆ, ਉਸ ਰਾਸ਼ਨ ਨੂੰ ਇਸ ਬੱਸ ਰਾਹੀਂ ਨਿਹਾਲ ਸਿੰਘ ਵਾਲੀ ਧਰਮਸ਼ਾਲਾ ਵਿੱਚ ਪਹੁੰਚਾਇਆ ਜਾਣਾ ਹੈ। ਇਹ ਜੋ ਰਾਸ਼ਨ ਤੁਸੀਂ ਦੇਖ ਰਹੇ ਹੋ, ਇਹ ਸਾਰਾ ਰਾਸ਼ਨ ਨਿਹਾਲ ਸਿੰਘ ਵਾਲਾ ਦੀ ਧਰਮਸ਼ਾਲਾ ਚਿੰਤਪੁਰਨੀ ਮਹਾਮਾਈ ਦੇ ਜੋ ਹਰ ਕੇ ਸਾਲ ਲੰਗਰ ਲਗਾਉਂਦੇ ਨੇ, ਉੱਥੇ ਪਹੁੰਚਾਈ ਜਾਣੀ ਹੈ। ਇਸ ਤੋਂ ਪਹਿਲਾਂ ਵੀ ਸ਼ਹੀਦ ਭਗਤ ਸਿੰਘ ਕਲੱਬ ਵੱਲੋਂ ਹਲਵਾਈਆਂ ਨੂੰ ਅਤੇ ਹੋਰ ਸਮਾਨ ਚਿੰਤਪੁਰਨੀ ਤੱਕ ਪਹੁੰਚਾਇਆ ਗਿਆ, ਜਿਸ ਦੀ ਸੇਵਾ ਸ਼ਹੀਦ ਭਗਤ ਸਿੰਘ ਕਲੱਬ ਵੱਲੋਂ ਨਿਭਾਈ ਗਈ। ਇਹ ਰਸਤੇ ਦੀਆਂ ਤਸਵੀਰਾਂ ਦੇਖ ਰਹੇ ਆ ਤੇ ਰਾਸ਼ਨ ਨਿਹਾਲ ਸਿੰਘ ਵਾਲੀ ਧਰਮਸ਼ਾਲਾ ਤੱਕ ਪਹੁੰਚਾਉਣ ਦਾ ਕੰਮ ਆ ਜੋ ਉਹ ਵੀ ਕੀਤਾ ਗਿਆ ਤੇ ਨਾਲ ਵੱਡੀ ਪੱਧਰ ਤੇ ਮਹਾਮਾਈ ਦੇ ਦਰਸ਼ਨਾਂ ਲਈ ਸੰਗਤ ਵੀ ਇਸ ਬੱਸ ਵਿੱਚ ਰਵਾਨਾ ਹੋਈ ਅਤੇ ਮਹਾਮਾਈ ਦੇ ਦਰਸ਼ਨ ਕਰਕੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਮਹਾਮਾਈ ਹਰ ਇੱਕ ਦੀ ਮਨੋਕਾਮਨਾ ਪੂਰੀ ਕਰੇ ਤਾਂ ਜੋ ਹਰ ਕੇ ਸਾਲ ਇਸ ਤੋਂ ਵੀ ਵੱਧ ਚੜ੍ਹ ਕੇ ਨਗਰ ਨਿਵਾਸੀ ਯੋਗਦਾਨ ਪਾਉਣ ਅਤੇ ਹਰ ਕੇ ਸਾਲ ਇਸੇ ਤਰ੍ਹਾਂ ਹੀ ਇਸ ਪਿੰਡ ਤੋਂ ਵੱਡੇ ਪੱਧਰ ਤੇ ਰਾਸ਼ਨ ਜਿਹੜਾ ਲੰਗਰਾਂ ਵਾਸਤੇ ਲੰਗਰ ਵਿੱਚ ਪਹੁੰਚਾਇਆ ਜਾਵੇ। ਸੰਗਤ ਵੀ ਵੱਡੀ ਪੱਧਰ ਤੇ ਮਹਾਮਾਈ ਦੇ ਦਰਸ਼ਨਾਂ ਲਈ ਰਵਾਨਾ ਹੋਈ। ਸੋ ਰਸਤੇ ਦੀਆਂ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਧਰਮਸ਼ਾਲਾ ਦੀਆਂ ਨੇ ਜੋ ਨਿਹਾਲ ਸਿੰਘ ਵਾਲਾ ਧਰਮਸ਼ਾਲਾ ਚਿੰਤਪੁਰਨੀ ਵਿਖੇ ਬਣਾਈ ਗਈ ਹੈ, ਉੱਥੋਂ ਦੀਆਂ ਤਸਵੀਰਾਂ ਨੇ। ਸੋ ਵੱਡੀ ਪੱਧਰ ਤੇ ਰਾਸ਼ਨ ਬਣਦਾ ਤੇ ਵੱਡੀ ਪੱਧਰ ਤੇ ਹੀ ਸੰਗਤ ਜੋ ਦਰਸ਼ਨਾਂ ਲਈ ਆਉਂਦੀ ਆ, ਉਹ ਛਕ ਕੇ ਪ੍ਰਸ਼ਾਦਾ ਪਾਣੀ ਇੱਥੋਂ ਅੱਗੇ ਨੂੰ ਰਵਾਨਾ ਹੁੰਦੀ ਹੈ ਦਰਸ਼ਨਾਂ ਲਈ। ਜੈ ਮਾਤਾ ਦੀ, ਜੈ ਮਾਤਾ ਦੀ।